ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਰਸ਼ ਡਾਲਾ ਬੋਲਦਾ ਜੀ। ਅੱਜ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਮੇਰੇ ਨਾਲ ਨਾਂ ਜੋੜਿਆ ਜਾ ਰਿਹਾ, ਉਹ ਬਿਲਕੁਲ ਨਜਾਇਜ਼ ਆ। ਇਹ ਕੰਮ ਮੈਂ ਕਰਾਇਆ, ਆਪਦੇ ਸਿਸਟਮ ਨਾਲ ਕਰਾਇਆ, ਆਪਦੀ ਜ਼ਿੰਮੇਵਾਰੀ ਨਾਲ ਕਰਾਇਆ, ਕੋਈ ਕਿਸੇ ਦਾ ਇਹ 'ਚ ਲੈਣ ਦੇਣ ਨਹੀਂ। ਇਹਦਾ ਕੰਮ ਤਾਂ ਹੋਇਆ, ਇਹਨੂੰ ਛੇ ਮਹੀਨੇ ਪਹਿਲਾਂ ਫੋਨ ਲਾਇਆ ਸੀਗਾ, ਇਹਨੇ ਕਿਸੇ ਦੀਆਂ ਬੁੜੀਆਂ ਦੀਆਂ ਫੋਟੋ ਐਡਿਟ ਕਰੀਆਂ ਸੀ ਗਲਤ, ਉਹ ਬੰਦਿਆਂ ਨੇ ਮੇਰੇ ਨਾਲ ਕਨੈਕਟ ਕਰਿਆ ਸੀ, ਉਹ ਚੱਕਰ 'ਚ ਇਹਨੂੰ ਫੋਨ ਲਾਇਆ ਸੀਗਾ। ਮੈਨੂੰ ਇਹਦੀਆਂ ਪੋਸਟਾਂ ਚੈੱਕ ਕਰੀਆਂ, ਇਹਨੇ ਉਸ ਟਾਈਮ ਆਪਣੇ ਜਿਹੜੇ ਸਿੱਖ ਕੌਮ ਦੇ ਆਗੂ ਸੀ ਉਹਨਾਂ ਬਾਰੇ ਵੀ ਗਲਤ ਲਿਖਿਆ ਪਿਆ ਸੀ। ਉਦੋਂ ਮੈਂ ਇਹਨੂੰ ਫੋਨ ਲਾਇਆ ਵੀ ਮੈਂ ਕਿਹਾ ਇੱਕ ਤਾਂ ਤੂੰ ਆਹ ਫੋਟੋ ਐਡਿਟ ਕਰਨੀ ਆ ਬੰਦ ਕਰ ਦੇ ਵੀਰ, ਵੀਰ ਕਹਿ ਕੇ ਇਹਦੇ ਨਾਲ ਗੱਲ ਕਰੀ ਤੇ ਇੱਕ ਕੌਮ ਦੇ ਆਗੂਆਂ ਬਾਰੇ ਗਲਤ ਨਾ ਬੋਲਿਆ ਕਰ। ਤੇ ਇਹਨੇ ਮੈਨੂੰ ਮੂਹਰੋਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਜਦੋਂ ਇਹਨੇ ਗਾਲਾਂ ਕੱਢੀਆਂ ਸੀ, ਮੈਂ ਇਹਨੂੰ ਉਦੋਂ ਹੀ ਕਹਿਤਾ ਸੀਗਾ ਵੀ ਮੇਰਾ ਵੀਰ, ਜੇ ਤੂੰ ਆਹ ਗਾਲ ਕੱਢ ਤਾਂ ਲਈ ਹੈ ਇੱਕ ਮਾਂ ਭੈਣ ਦੀ, ਤੇ ਹੁਣ ਮੈਂ ਤੈਨੂੰ ਮਾਰੂੰਗਾ ਇਹ ਗਾਲ ਵਟੇ। ਤੇ ਉਦੋਂ ਮੇਰੇ ਨਾਲ ਫੁੱਲ ਜਿੱਦਿਆ, ਕੋਈ ਇਹਨੇ ਬਹਿਸ ਬਸਾਈ ਕਰਕੇ ਆਪਦੀ ਗੱਲ ਉਦੋਂ ਫੋਨ ਮੇਰਾ ਕੱਟਤਾ ਤੇ ਇਸ ਚੱਕਰ 'ਚ ਇਹਨੂੰ ਮਾਰਿਆ। ਤੇ ਦੂਸਰੀ ਗੱਲ, ਜਿਹੜੇ ਇਹਨੂੰ ਕਹਿੰਦੇ ਬੜਾ ਕੌਮ ਦਾ ਦਰਦੀ ਸੀ, ਜੇ ਇੰਨਾ ਹੀ ਦਰਦੀ ਸੀ ਨਾ, ਇਹਦੇ ਤੋਂ ਥੋੜ੍ਹਾ ਦੂਰ ਹੀ ਹਰੀਨੌ ਤੋਂ ਥੋੜ੍ਹੀ ਦੂਰ ਹੀ ਭਗਤ ਆ, ਥੋੜ੍ਹੀ ਦੂਰ ਹੀ ਕੋਟਕਪੂਰਾ, ਥੋੜ੍ਹੀ ਦੂਰ ਹੀ ਡੱਗੋ ਰੋਮਾਣਾ, ਉੱਥੇ ਬੈਠੇ ਸੀ ਬੇਅਦਬੀਆਂ ਵਾਲੇ, ਜਾ ਕੇ ਮਾਰਦਾ, ਠੀਕ ਆ। ਜਿਨ੍ਹਾਂ ਨੂੰ ਤੁਸੀਂ ਗੈਂਗਸਟਰ ਕਹਿੰਦੇ ਆ, ਸਾਨੂੰ ਮਾਰੇ ਤਾਂ ਸੀ ਉਹ। ਜਿਹਨੇ ਬਰਗਾੜੀ ਵਾਲੀ ਬੇਅਦਬੀ ਕਰੀ ਸੀ ਨਾ ਭਗਤ, ਉਹਨੂੰ ਮੈਂ ਮਰਾਇਆ ਸੀ, ਕਿਉਂਕਿ ਸਾਡੇ ਦਿਲ 'ਚ ਕੌਮ ਲਈ ਦਰਦ ਸੀ। ਸਾਡੇ ਲਈ ਇਹ ਨਹੀਂ ਸੀ ਵੀ ਰੋਜ਼ ਲਾਈਵ ਹੋ ਕੇ ਬਹਿ ਜਾਇਆ ਕਰਕੇ ਵੀ ਅਸੀਂ ਕੌਮ ਦੇ ਬੜੇ ਦਰਦੀ ਹਾਂ, ਸਾਨੂੰ ਮੈਡਲ ਪਾ ਦਿਓ। ਨਾ ਸਾਨੂੰ ਮੈਡਲਾਂ ਦੀ ਅੱਜ ਲੋੜ ਆ, ਨਾ ਕੱਲ੍ਹ ਨੂੰ। ਤੁਸੀਂ ਸਾਨੂੰ ਗੈਂਗਸਟਰ ਹੀ ਕਹਿ ਲਓ, ਕੋਈ ਦਿੱਕਤ ਨਹੀਂ, ਤਾਂ ਮਾੜੇ ਹਾਂ ਤੇ ਮਾੜੇ ਹੀ ਰਹਿਣਾ ਅਸੀਂ। ਤੇ ਮੇਰਾ ਵੀਰ, ਸਾਨੂੰ ਕੋਈ ਚੱਕਰ ਨਹੀਂ ਗਾ ਇਹਨਾਂ ਚੀਜ਼ਾਂ ਦਾ। ਸਾਡੇ ਮਨ 'ਚ ਜੋ ਕੌਮ ਲਈ ਅਸੀਂ ਕਰ ਜਾਂਗੇ, ਮਰ ਜਾਂਗੇ, ਸਾਨੂੰ ਕੋਈ ਚੱਕਰ ਨਹੀਂ। ਮੇਨ ਚੀਜ਼ ਆ ਨਾ, ਅੱਜ ਵੀ ਜਿਹੜੇ ਇਹਦੇ ਨਾਲ ਦੇ ਭੌਂਕਦੇ ਫਿਰਦੇ ਆ ਲਾਈਵ ਹੋ ਕੇ, ਉਹਨਾਂ ਨੂੰ ਮੈਂ ਕਹਿੰਦਾ ਵਾਂ, ਹਜੇ ਵੀ ਡੱਗੋ ਰਮਾਣੇ ਵਾਲਾ ਜਿਉਂਦਾ ਵਾ, ਇੱਕ ਦੋ ਬੰਦੇ ਹੋਰ ਬੇਅਦਬੀ ਵਾਲੇ ਜਿਉਂਦੇ ਆ। ਪੰਜਾਬ 'ਚ ਕਿੰਨੀਆਂ ਬੇਅਦਬੀਆਂ ਹੋਈਆਂ, ਉਹਨਾਂ ਨੂੰ ਮਾਰ ਕੇ ਨਾ ਪ੍ਰੂਵ ਕਰੋ ਵੀ ਤੁਹਾਡੇ ਦਿਲ 'ਚ ਕੌਮ ਲਈ ਦਰਦ ਆ। ਫਿਰ।